ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇੱਕ ਨੰਬਰ ਸ਼ੋਅ ਕਰਨ ਜਾ ਰਿਹਾ ਜੀ, WhatsApp ਦਾ ਨੰਬਰ ਹੈਗਾ। ਬੰਦਾ ਲੋਕਾਂ ਨੂੰ ਫੋਨ ਕਰਦਾ, ਰਵੀ ਸ਼ਰਮਾ ਆਪਦਾ ਨਾਮ ਦੱਸਦਾ, ਸਟੇਟ ਬੈਂਕ ਦੀ ਬ੍ਰਾਂਚ ਚੋਂ ਕਹਿੰਦਾ ਮੈਂ ਬੋਲਦਾ। ਸ਼ਰੇਆਮ ਪੈਸੇ ਪਵਾ ਰਿਹਾ ਲੋਕਾਂ ਤੋਂ ਅਕਾਊਂਟ ਦੇ ਵਿੱਚ, ਨਾਲੇ ਤਾਂ ਸਰਕਾਰ ਨਾ ਕੋਈ ਪੁਲਿਸ। ਮਤਲਬ ਇਹ ਬੰਦੇ ਸ਼ਰੇਆਮ ਠੱਗੀਆਂ ਮਾਰਦੇ ਨੇ, ਸ਼ਰੇਆਮ ਨੰਬਰ ਦਿੰਦੇ ਨੇ, ਇਹਨਾਂ ਦੀ ਕੋਈ ਪੁੱਛ ਗਿੱਛ ਨਹੀਂ, ਇਹਨਾਂ ਦੀ ਕੋਈ ਨੰਬਰ ਦੀ ਡਿਟੇਲ ਨਹੀਂ, ਕੋਈ ਕੁਛ ਨਹੀਂ ਹੈਗਾ। ਕੀ ਮਤਲਬ ਸਰਕਾਰਾਂ ਨੂੰ ਇਹਨਾਂ ਨੰਬਰਾਂ 'ਤੇ ਇਹਨਾਂ ਲੋਕਾਂ ਨੂੰ ਮਤਲਬ ਕੋਈ ਡਰ ਨਹੀਂ ਕਿਸੇ ਸਰਕਾਰ ਦਾ ਵੀ ਲੱਖਾਂ ਲੋਕਾਂ ਕੋਈ ਅੱਜ ਕੱਲ੍ਹ ਦੀ ਡੇਟ ਦੇ ਵਿੱਚ ਜਿਹੜਾ ਮੋਬਾਇਲ ਸੇਫ ਨਹੀਂ ਹੈਗਾ, ਅੱਜ ਦੀ ਡੇਟ ਦੇ ਵਿੱਚ ਕੋਈ ਬੈਂਕ ਅਕਾਊਂਟ ਸੇਫ ਨਹੀਂ ਹੈਗਾ। ਤਾਂ ਕੀ ਹੈ, ਸ਼ਰੇਆਮ WhatsApp 'ਤੇ ਨੰਬਰ ਦੇ ਕੇ ਲੋਕਾਂ ਨੂੰ ਫੁੱਦੂ ਬਣਾ ਕੇ ਤੁਹਾਡੀ ਲਾਟਰੀ ਨਿਕਲ ਗਈ ਜੀ, ਤੁਹਾਡਾ ਐਂ ਹੋ ਗਿਆ ਜੀ, ਆਪਦਾ ਨਾਮ ਪਤਾ ਮੋਬਾਇਲ ਮਤਲਬ ਮੋਬਾਇਲ ਨੰਬਰ ਦੇ ਕੇ ਆਪਦਾ ਨਾਮ ਸਹੀ ਦੱਸਦੇ ਨੇ, ਰਵੀ ਸ਼ਰਮਾ ਬੋਲਦਾ। ਹੁਣ ਮੈਂ ਇੱਕ ਨੰਬਰ ਸ਼ੋਅ ਕਰਨ ਜਾ ਰਿਹਾ, ਕਹਿੰਦਾ ਰਵੀ ਸ਼ਰਮਾ ਹੈ, ਮੇਰੇ ਕਿਸੇ ਰਿਸ਼ਤੇਦਾਰ ਤੋਂ ਇਹਨਾਂ ਨੇ ਛੇ ਹਜ਼ਾਰ ਰੁਪਈਆ ਪਵਾਇਆ ਚੌਥੇ ਪੰਜਵੇਂ ਆ ਤਿੰਨ ਚਾਰ ਦਿਨ ਹੋ ਗਏ। ਮੈਂ ਫੋਨ ਕੀਤਾ ਤਾਂ ਅੱਗੋਂ ਗਲਤ ਬੋਲਦਾ ਹੈਗਾ, ਮਤਲਬ ਭੱਦੀ ਸ਼ਬਦਾਵਲੀ ਯੂਜ਼ ਕਰਦਾ ਹੈਗਾ ਬੰਦਾ, ਕੋਈ ਇਹਨੂੰ ਡਰ ਨਹੀਂ, ਕੋਈ ਭੈ ਨਹੀਂ, ਸ਼ਰੇਆਮ ਠੱਗੀਆਂ ਲੱਗਿਆ ਹੋਇਆ ਮਾਰਨ। ਕੀ ਸਰਕਾਰਾਂ ਇੰਨੀਆਂ ਕੁ ਆਪਣਾ ਸਿਸਟਮ ਇੰਡੀਆ ਦਾ ਇੰਨਾ ਕੁ ਬੇਕਾਰ ਹੋ ਚੁੱਕਿਆ ਕਿ ਇਹਨਾਂ ਲੋਕਾਂ ਨੂੰ ਮਤਲਬ ਡਰ ਹੀ ਨਹੀਂ ਰਿਹਾ ਕੋਈ ਕੋਈ ਮਤਲਬ ਇਹਨਾਂ ਲੋਕਾਂ ਨੂੰ ਇਸ ਚੀਜ਼ ਦਾ ਕੋਈ ਡਰ ਨਹੀਂ ਰਿਹਾ ਵੀ ਸਾਡਾ ਸਰਕਾਰਾਂ ਕੀ ਕਰ ਲੈਣਗੀਆਂ, ਸਾਡੀ ਪੁਲਿਸ ਕੀ ਕਰ ਲੂਗੀ ਸਾਡਾ। ਤਾਂ ਇਹਦੇ ਵਿੱਚ ਕੀ ਹੈ ਵੀ ਇਹਨਾਂ ਨੂੰ ਨੱਥ ਪਾਉਣ ਲਈ ਕੀ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਪੂਰੀਆਂ ਸਟੇਟਾਂ ਦੇ ਵਿੱਚ ਕੋਈ ਮਹਿਕਮਾ ਨਹੀਂ ਹੈਗਾ ਵੀ ਇਹਨਾਂ ਨੂੰ ਨੱਥ ਪਾਈ ਜਾ ਸਕੇ? ਮਤਲਬ ਸੁੱਤੀਆਂ ਪਈਆਂ ਸਰਕਾਰਾਂ। ਉਹ ਇਹ ਬੰਦੇ ਸੋਚਦੇ ਨੇ ਵੀ ਅਸੀਂ ਸਰਕਾਰਾਂ ਤੋਂ ਉੱਤੇ ਹੋ ਗਏ, ਸਰਕਾਰਾਂ ਸਾਡਾ ਕੁਛ ਨਹੀਂ ਕਰ ਸਕਦੀਆਂ, ਨਾ ਕੋਈ ਪੁਲਿਸ ਕੁਛ ਕਰ ਸਕਦੀ ਆ। ਤਾਂ ਮੇਰੀ ਬੇਨਤੀ ਆ ਸਿੱਧਾ ਸਿਸਟਮ ਨੂੰ, ਜਿਹੜਾ ਬੰਦਾ ਇਹ ਵੀਡੀਓ ਵੇਖ ਰਿਹਾ, ਵੱਧ ਤੋਂ ਵੱਧ ਵੀਡੀਓ ਨੂੰ ਵਾਇਰਲ ਕਰ ਦਿਓ ਜੀ। ਇਹ ਇਹਨਾਂ ਠੱਗਾਂ ਨੂੰ ਜੋ ਬੇ ਮਤਲਬ ਮਾਸੂਮ ਲੋਕਾਂ ਨੂੰ ਜਾਲ 'ਚ ਫਸਾ ਕੇ ਠੱਗਦੇ ਆ, ਕੋਈ ਕਿਸੇ ਤਰ੍ਹਾਂ ਦਾ ਤਰੀਕਾ ਲੱਭਦਾ, ਕੋਈ ਕਿਸੇ ਤਰ੍ਹਾਂ ਦਾ ਤਰੀਕਾ ਲੱਭਦਾ, ਤਾਂ ਆਪਾਂ ਸਰਕਾਰ ਦੇ ਕੰਨਾਂ 'ਚ ਇਹ ਚੀਜ਼ ਪਾਈਏ ਵੀ ਉਹ ਕੋਈ ਸਪੈਸ਼ਲ ਇਹੋ ਜਿਹਾ ਮਤਲਬ ਮਹਿਕਮਾ ਖੜ੍ਹਾ ਕਰਨ ਜਿਹੜਾ ਇਹਨਾਂ ਦੇ ਨੱਥ ਪਾਈ ਜਾ ਸਕੇ, ਕਿਉਂਕਿ ਇਹ ਨੰਬਰ ਤਾਂ ਚੱਲ ਹੀ ਰਹੇ ਨੇ ਨਾ, ਨੰਬਰ ਤਾਂ ਕਿਸੇ ਨਾਮ 'ਤੇ ਇਸ਼ੂ ਹੋਇਆ ਹੀ ਹੋਣਾ ਜਿਹੜਾ WhatsApp 'ਤੇ ਮੈਂ ਤੁਹਾਨੂੰ ਹੁਣ ਸ਼ੋਅ ਕਰ ਰਿਹਾ, ਸਕਰੀਨ 'ਤੇ ਚੱਲ ਰਿਹਾ। ਤਾਂ ਇਹ ਨੰਬਰ ਰਵੀ ਸ਼ਰਮਾ ਬੰਦਾ ਆਪਦਾ ਨਾਮ ਦੱਸਦਾ, ਅੱਗੋਂ ਗਲਤ ਬੋਲਦਾ। ਛੇ ਹਜ਼ਾਰ ਰੁਪਈਆ ਇਹਨੇ ਆਪਦੇ ਅਕਾਊਂਟ ਦੇ ਵਿੱਚ ਪਵਾ ਲਿਆ, ਹੋਰ ਵੀ ਪਤਾ ਨਹੀਂ ਕਿੰਨੇ ਲੋਕਾਂ ਨੂੰ ਠੱਗਿਆ ਹੋਣਾ, ਤਾਂ ਠੱਗ ਵੀ ਰਹੇ ਨੇ। ਇਹ ਇਕੱਲਾ ਨਹੀਂ ਹੈਗਾ, ਬਹੁਤ ਦੁਨੀਆ ਨੇ ਹੁਣ ਇਹ ਕੰਮ ਫੜੇ ਹੋਏ ਨੇ। ਉਹਨਾਂ ਨੂੰ ਪਤਾ ਸਰਕਾਰ ਸਾਡਾ ਕੀ ਕਰ ਲੂਗੀ, ਪਤਾ ਨਹੀਂ ਕੀ ਤਾਂ ਲੋਕਾਂ ਦੇ ਮਤਲਬ ਦਿਮਾਗਾਂ 'ਚ ਅੱਜ ਕੱਲ੍ਹ ਘੁੰਮਦਾ ਪਿਆ ਵੀ ਕ੍ਰਾਈਮ ਹੈ ਜਿਹੜਾ ਉਹ ਸਰਕਾਰ 'ਤੇ ਇੰਨਾ ਹੈਵੀ ਹੋ ਗਿਆ ਕਿ ਸਰਕਾਰ ਅੱਖਾਂ ਮੁੰਦ ਕੇ ਬੈਠੀ ਆ ਵੀ ਜੋ ਹੁੰਦਾ ਹੋਈ ਜਾਣ ਦੇ, ਕੋਈ ਸੁਣਵਾਈ ਨਹੀਂ, ਕੋਈ ਮਹਿਕਮਾ ਨਹੀਂ, ਕੋਈ ਜੇ ਕਿਸੇ ਦੇ ਪੈਸੇ ਨਿਕਲ ਗਏ ਉਹਦਾ ਕੋਈ ਹੱਲ ਨਹੀਂ।
ਠੀਕ ਹੈ ਜੀ। ਇਹ ਤਾਂ ਕਹਿੰਦੇ ਨੇ ਆਪ ਹੀ ਬਚੋ ਬਈ ਇਹਨਾਂ ਚੀਜ਼ਾਂ ਤੋਂ, ਠੀਕ ਹੈ। ਮਤਲਬ ਇਹ ਬੰਦਿਆਂ ਨੂੰ ਹੋਰ ਜਾਂ ਤਾਂ ਫਿਰ ਇਹਨਾਂ ਦਾ ਮਤਲਬ ਚੜ੍ਹਾਵਾ ਚੜ੍ਹਦਾ ਹੋਣਾ ਕਿਸੇ ਨੂੰ, ਕਿਸੇ ਵੀ ਜਿਹੜਾ ਮਤਲਬ ਜਿੱਥੇ ਇਹ ਬਹਿ ਕੇ ਕ੍ਰਾਈਮ ਕਰਦੇ ਨੇ, ਉੱਥੇ ਚੜ੍ਹਾਵਾ ਚੜ੍ਹਦਾ ਹੋਣਾ ਭਾਈ, ਤਾਂ ਹੀ ਨਹੀਂ ਕੁਝ ਵਿਗੜਦਾ ਇਹਨਾਂ ਦਾ, ਠੀਕ ਹੈ। ਇਸ ਕਰਕੇ ਮੇਰੀ ਬੇਨਤੀ ਹੈ ਸਰਕਾਰਾਂ ਨੂੰ ਵੀ ਅਤੇ ਆਪਣੇ ਆਮ ਲੋਕਾਂ ਨੂੰ ਵੀ, ਵੀ ਵੱਧ ਤੋਂ ਵੱਧ ਇਸ ਵੀਡੀਓ ਨਾਲ ਵੀਡੀਓ ਬਣਾਓ ਵੀ ਇਹਨਾਂ ਲੋਕਾਂ ਨੂੰ ਨੱਥ ਪਾਈ ਜਾ ਸਕੇ, ਤਾਂ ਜੋ ਕਿਸੇ ਗਰੀਬ ਦਾ ਨੁਕਸਾਨ ਹੋਣ ਤੋਂ ਬਚ ਸਕੇ, ਬਚਾਇਆ ਜਾ ਸਕੇ। ਮਤਲਬ ਬਹੁਤ ਬੇਵਕੂਫ ਦੁਨੀਆ ਨੂੰ ਇਹ ਬਣਾਉਂਦੇ ਨੇ ਇਹੋ ਜਿਹੇ ਬੰਦੇ, ਅਤੇ ਲੱਖਾਂ ਕਰੋੜਾਂ ਰੁਪਈਆ ਇਹ ਜਿਹੜਾ ਮੰਥਲੀ ਕਮਾ ਰਹੇ ਨੇ ਬੰਦੇ ਸਿਰਫ ਇਹੀ ਕੰਮ ਕਰਕੇ। ਬੜਾ ਸੌਖਾ ਕੰਮ ਲੱਭਿਆ ਹੋਇਆ। ਹੁਣ ਰੱਬ ਜਾਣਦਾ ਵੀ ਇਹ ਕਿਵੇਂ ਤਾਂ ਪੈਸੇ ਕੱਢਦੇ ਨੇ, ਕੀ ਇਹਨਾਂ ਕੋਲੇ ਸਿਸਟਮ ਹੈਗਾ ਓ ਟੀ ਪੀ ਲੈ ਕੇ, ਠੀਕ ਹੈ। ਅਤੇ ਮਤਲਬ ਆਪਦੇ ਕਿਸੇ ਖਾਤੇ 'ਚੋਂ ਪੈਸੇ ਕਢਾਉਣੇ ਹੋਣ, ਬੈਂਕ ਕਦੇ ਬੈਂਕ ਕੱਢ ਕੇ ਨਹੀਂ ਦਿੰਦਾ। ਜੇ ਆਪਾਂ ਕਿਸੇ ਦੇ ਬੈਂਕ 'ਚੋਂ ਕੱਢ, ਆਪਦੇ 'ਚੋਂ ਦਿੱਕਤ ਆ ਜਾਂਦੀ ਆ, ਕਾਪੀ ਲਿਆਓ ਜੀ, ਇਹ ਲਿਆਓ ਜੀ, ਫਲਾਣਾ ਲਿਆਓ ਜੀ, ਬੈਂਕ ਸੌ ਫੰਡੇ ਕਰਾਉਂਦਾ, ਇਹ ਇੱਕ ਓ ਟੀ ਪੀ ਲੈ ਕੇ ਪੈਸੇ ਕੱਢ ਲੈਂਦੇ ਆ। ਮਤਲਬ ਇਹੋ ਜਿਹਾ ਇਹਨਾਂ ਦੇ ਹੱਥ 'ਚ ਕਿਹੜਾ ਸਿਸਟਮ ਆ ਵੀ ਜਿਹੜਾ ਇਹ ਇੱਕ ਓ ਟੀ ਪੀ 'ਤੇ ਇੱਕ ਐਪ 'ਤੇ ਰੁਪਈਏ ਕੱਢ ਲੈਂਦੇ ਆ। ਇੱਥੇ ਲੱਖਾਂ ਲੋਕਾਂ ਦੇ ਅਕਾਊਂਟਾਂ ਦੇ ਵਿੱਚ ਕੋਈ ਮਰੇ ਖਪਿਆ ਅਤੇ ਅਗਲਿਆਂ ਦੇ ਪੈਸੇ ਅੜੇ ਪਏ ਨੇ, ਠੀਕ ਆ, ਉਹ ਨਹੀਂ ਨਿਕਲਦੇ। ਦੱਸ ਅਗਲਾ ਕਹਿੰਦਾ ਵੀ ਬੈਂਕ ਕੱਢ ਕੇ ਨਹੀਂ ਦਿੰਦਾ ਭਾਈ ਸਾਡੇ ਬੰਦੇ ਦੇ ਪੈਸੇ ਸੀ, ਉਹ ਤਾਂ ਨਿਕਲਦੇ ਨਹੀਂ, ਆਹ ਫਰੋਡੀਏ ਬੰਦੇ ਪਤਾ ਨਹੀਂ ਕਿਵੇਂ ਕੱਢ ਲੈਂਦੇ ਆ ਬਾਈ ਪੈਸੇ। ਮਤਲਬ ਸਿਸਟਮ ਸਮਝ ਤੋਂ ਬਾਹਰ ਹੋਇਆ ਪਿਆ। ਕੀ ਇਹ ਬੰਦੇ ਬੈਂਕਾਂ ਨਾਲ ਰਲੇ ਹੋਏ ਨੇ ਜਾਂ ਇਹ ਬੰਦਿਆਂ ਦੇ ਕੋਲੇ ਇਹੋ ਜਿਹੇ ਹੱਥ 'ਚ ਕੀ ਸਿਸਟਮ ਆਇਆ ਹੋਇਆ ਇਹਨਾਂ ਦੇ ਵੀ ਜਿਹੜਾ ਕਿਸੇ ਨੇ ਤਿਆਰ ਕਰ ਰੱਖਿਆ ਵੀ ਕਿਸੇ ਦਾ ਅਕਾਊਂਟ ਹੈਕ ਕਰ ਲਓ, ਕਿਸੇ ਦਾ ਮੋਬਾਇਲ ਹੈਕ ਕਰ ਲਓ ਬਈ, ਕੱਢ ਲਓ ਸਾਰਾ ਕੁਛ ਉਹਦੇ ਵਿੱਚੋਂ। ਮੈਂ ਕਿਹਾ ਮਤਲਬ ਸਿਸਟਮ ਹੀ ਸਮਝ ਤੋਂ ਬਾਹਰ ਹੋਇਆ ਪਿਆ। ਤਾਂ ਇਹ ਚੀਜ਼ ਹੈ ਵੀ ਇਸ ਚੀਜ਼ ਨੂੰ ਨੱਥ ਪਾਉਣ ਲਈ ਅਸੀਂ ਬੇਨਤੀ ਕਰਦੇ ਹਾਂ, ਮੈਂ ਵੀ ਬੇਨਤੀ ਕਰਦਾ ਜਿਹੜੇ ਜਿਹੜੇ ਵੀਡੀਓ ਵੇਖ ਰਹੇ ਆ, ਸੁਣ ਰਹੇ ਆ, ਸਭ ਨੂੰ ਇਹ ਬੇਨਤੀ ਆ ਵੀ ਇਹਨਾਂ ਫਰੋਡੀਆਂ 'ਤੇ ਮਤਲਬ ਸਰਕਾਰ ਨੂੰ ਪੂਰਾ ਮਤਲਬ ਖਰਾ ਉਤਰਨਾ ਚਾਹੀਦਾ, ਇਹਨਾਂ ਨੂੰ ਲੱਭ ਕੇ ਇਹਨਾਂ 'ਤੇ ਕੋਈ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਸ਼ਰੇਆਮ ਨੰਬਰ ਚੱਲਦੇ ਨੇ ਇਹਨਾਂ ਬੰਦਿਆਂ ਦੇ WhatsApp 'ਤੇ, ਤਾਂ ਇਹਨਾਂ 'ਤੇ ਬਿਲਕੁਲ ਕੋਈ ਕਾਰਵਾਈ ਹੋਣੀ ਚਾਹੀਦੀ ਹੈ। ਹਾਂਜੀ, ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।